ਮਾਰ ਤਾਂ। ਆਜੋ ਆਜੋ ਆਜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਬਿੱਟੂ ਖੰਨੇ ਵਾਲਾ ਜੀ। ਹੁਣ ਬੇਨਤੀ ਕਰਦੇ ਹਾਂ R nait ਜੀ, ਉਹ ਆ ਕੇ ਆਪਣੇ ਦੋ ਮਿੰਟ ਲਈ ਗੱਲ ਰੱਖਣਗੇ। R nait।
ਇੱਥੋਂ ਦੀ ਆਉਣਾ ਪੈਣਾ।
ਨਹੀਂ ਨਹੀਂ ਹੈ ਨਹੀਂ, ਉਹਦਾ ਇੱਕ ਬੰਦਾ ਨਿਕਲ ਸਕਦਾ, ਉਹ ਵੀ ਪਤਾ ਕਿਹੋ ਜਿਹਾ ਬਾਈ ਵਰਗਾ ਹੀ, ਉਹ ਵੀ ਔਖਾ ਹੀ, ਉਹ ਥੱਲੇ ਨੂੰ ਐਂ ਵੜ ਕੇ ਨਿਕਲਣੇ ਨੂੰ ਐਂ ਉਹਦੇ ਨੂੰ ਆਣੇ ਨੂੰ ਵਾਪਸ, ਉਹ ਤਾਂ ਖੜਨਾ ਤਾਂ ਹੈਗਾ ਰਸਤਾ।
ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਬਸ ਕਿਉਂਕਿ ਜ਼ਿਆਦਾ ਨਾ ਤਾਂ ਮੈਂ ਸਮਝਦਾਰ ਹਾਂ, ਆਪਣੇ ਆਪ ਨੂੰ ਸਮਝਦਾ, ਸਾਰੇ ਵੱਡੇ ਸਾਡੇ ਕਿਸਾਨ ਆਗੂ ਬੈਠੇ ਆ, ਬਸ ਮੈਂ ਇੱਕੋ ਗੱਲ ਕਹਿਣੀ ਆ ਕਿ ਅਸੀਂ ਜਦੋਂ ਇੱਥੇ ਆ ਜਾਂਦੇ ਆ, ਅਸੀਂ ਇੱਥੇ ਕਲਾਕਾਰ ਨਹੀਂ, ਅਸੀਂ ਕਿਸਾਨ ਹੀ ਹੁੰਦੇ ਆ। ਕਿਉਂਕਿ ਅਸੀਂ, ਮੈਂ ਜੇ ਖੁਦ ਦੀ ਗੱਲ ਕਰਾਂ, ਮੈਂ ਗਾਉਣ ਤੋਂ ਪਹਿਲਾਂ ਵੀ ਕਿਸਾਨ ਸੀ ਤੇ ਮੈਂ ਗਾਉਣ ਤੋਂ ਬਾਅਦ ਵੀ ਕਿਸਾਨ ਹੀ ਆ। ਸੋ ਕੋਈ ਵੀ ਮਸ ਇੱਕੋ ਹੀ ਜਿਹੜੇ ਮੇਰੇ ਹਾਣ ਦੇ ਮੇਰੇ ਭਰਾ, ਬਸ ਉਹਨਾਂ ਦੇ ਚਰਨਾਂ 'ਚ ਇੱਕੋ ਹੀ ਬੇਨਤੀ ਕਰਨੀ ਆ, ਕੋਈ ਵੀ ਜਿੰਨੀ ਮਰਜ਼ੀ ਵੱਡੀ ਸੈਲੀਬ੍ਰਿਟੀ, ਕੋਈ ਵੀ ਵੱਡਾ ਫਨਕਾਰ ਇੱਥੇ ਆਉਂਦਾ, ਕਿਸੇ ਪਿੱਛੇ ਵੀ, ਕਿਉਂਕਿ ਉਹ ਵੀ ਕਿਸਾਨ ਬਣ ਕੇ ਆਉਂਦਾ ਹੁੰਦਾ, ਕਿਸੇ ਪਿੱਛੇ ਵੀ ਫੋਟੋਆਂ ਦੇ ਚੱਕਰ 'ਚ ਪਿੱਛੇ ਨਾ ਭੱਜਿਆ ਕਰੋ। ਇੰਨੀ ਗੱਲ ਦਾ ਵਾਅਦਾ ਕਰ ਦਿਓ, ਹੱਥ ਖੜਾ ਕਰਕੇ ਦੱਸ ਦਿਓ, ਕਿਉਂਕਿ ਬਸ ਸਾਨੂੰ ਐਦਾਂ ਹੁੰਦਾ, ਕਿਉਂਕਿ ਸਾਡਾ ਵੀ ਦਿਲ ਕਰਦਾ ਵੀ ਅਸੀਂ ਵੀ ਇਸ ਚੀਜ਼ ਦਾ ਹਿੱਸਾ ਬਣੀਏ, ਕਿਸਾਨਾਂ ਵਾਂਗੂ ਵਿਚਰੀਏ, ਅਸੀਂ ਵੀ ਕਿਸਾਨ ਹੀ ਆ। ਸੋ ਇੱਥੇ ਕੋਈ ਮਤਲਬ ਕੋਈ ਵੀ ਇਨਸਾਨ ਇੱਥੇ ਰੱਬ ਨਹੀਂ ਹੈ, ਸਾਰੇ ਆਪਾਂ ਇੱਕੋ ਜਿਹੇ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੰਨੀ ਕੁ ਫਤਿਹ ਪ੍ਰਵਾਨ ਕਰੋ। ਬਾਕੀ ਸਰਦਾਰ ਡੱਲੇਵਾਲ ਸਾਹਿਬ, ਅਸੀਂ ਇਹਨਾਂ ਨੂੰ ਹਮੇਸ਼ਾ ਸਲੂਟ ਕਰਦੇ ਰਵਾਂਗੇ, ਕਿਉਂਕਿ ਜੋ ਸਾਡੇ ਲਈ ਬੈਠੇ ਆ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਕੋਈ ਵੀ ਇੰਨੀ ਗੱਲ ਦੇ ਵਿੱਚ ਕੋਈ ਗਲਤੀ ਗੁਸਤਾਖੀ ਹੋਵੇ, ਉਹਦੇ ਲਈ ਮਾਫ ਕਰਿਓ। Thank you, ਮਿਹਰਬਾਨੀ।
ਧੰਨਵਾਦ ਜੀ R nait ਜੀ। ਭਾਨਾ ਸਿੱਧੂ ਨੌਜਵਾਨ ਆਗੂ ਨੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ, ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। किसानों का नेता कैसा हो, किसानों मजदूरों का नेता कैसा हो, हमारा नेता डल्लेवाल जिंदाबाद। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ, ਬਹੁਤ ਬਹੁਤ ਧੰਨਵਾਦ। ਆਪਣੇ ਵਿੱਚ ਭਾਨਾ ਸਿੱਧੂ, ਪੰਜਾਬ ਤੋਂ ਨੌਜਵਾਨ, ਆਮ ਹੀ ਮੋਰਚੇ ਦੇ ਵਿੱਚ ਜਥੇ ਸਮੇਤ ਪਹਿਲਾਂ ਵੀ ਹਾਜ਼ਰੀ ਲਵਾਉਂਦੇ ਨੇ, ਅੱਜ ਫੇਰ ਇੱਕ ਨੌਜਵਾਨਾਂ ਦਾ ਵੱਡਾ ਜੱਥਾ ਲੈ ਕੇ ਪਹੁੰਚੇ, ਧੰਨਵਾਦ ਉਹਨਾਂ ਦੇ ਨਾਲ। ਪੰਜਾਬੀ ਲੋਕ ਗਾਇਕ ਬਿੱਟੂ ਖੰਨੇ ਵਾਲਾ ਜੋ ਵੀ ਪਹੁੰਚੇ ਨੇ। ਬਾਬਾ ਸਰਬਜੋਤ ਸਿੰਘ ਜੀ ਬੇਦੀ ਪੰਜ ਕੁ ਮਿੰਟ ਲਈ ਉਹ ਸੰਗਤ ਨੂੰ ਸੰਬੋਧਨ ਕਰਨਗੇ, ਉਹ ਸਟੇਜ ਤੇ ਨਹੀਂ ਆ ਸਕਦੇ, ਥੱਲੇ ਹੀ ਸੰਬੋਧਨ ਕਰਨਗੇ। ਸਾਰਿਆਂ ਨੇ ਆਰਾਮ ਨਾਲ, ਆਵਾਜ਼ ਨਹੀਂ ਆਉਣੀ ਚਾਹੀਦੀ, ਉਹਨਾਂ ਦੀ ਗੱਲ ਨੂੰ ਸਰਵਣ ਕਰਨਾ। ਸਿਰਫ ਪੰਜ ਮਿੰਟ ਲਈ ਬਾਬਾ ਸਰਬਜੋਤ ਸਿੰਘ ਜੀ ਬੇਦੀ। ਹਾਂਜੀ।
ਕੀਆਂ ਨੇ। ਨਤੀਜਾ ਅੱਜ ਅਸੀਂ ਹਲੇ ਵੀ ਸੰਘਰਸ਼ ਦੇ ਰਾਹ ਤੇ ਚੱਲੇ ਹਾਂ। ਭਾਈ ਜਗਜੀਤ ਸਿੰਘ ਜੀ ਡੱਲੇਵਾਲ ਦਾ ਬਹੁਤ ਵੱਡਾ ਇੱਕ ਸੰਘਰਸ਼ ਦਾ ਵਾਅਦੇ ਕੀਤੇ, ਭਾਵੇਂ ਸੈਂਟਰਲ ਸਰਕਾਰ ਸੀ ਜੋ ਸਾਡੀ ਮੌਜੂਦਾ ਪੰਜਾਬ ਦੀ ਸਰਕਾਰ ਹੈ, ਜਿਸ ਸਰਕਾਰ ਨੇ ਸੰਯੁਕਤ ਮੋਰਚੇ ਦੇ ਸੰਘਰਸ਼ਮਈ ਸਮੇਂ ਵਿੱਚ ਆ ਕੇ ਸਾਡੇ ਸਟੇਜਾਂ ਤੇ ਬੜੇ ਵੱਡੇ ਵੱਡੇ ਵਾਅਦੇ ਕੀਤੇ ਔਰ ਸਰਕਾਰ ਵਿੱਚ ਆਉਂਦਿਆਂ ਤੁਸੀਂ ਵੀ ਉਹਨਾਂ ਦੇ ਕੀਤੇ ਹੋਏ ਵਾਅਦਿਆਂ ਤੇ ਫੁੱਲ ਚੜਾਏ, ਅੱਸੀ ਨੱਬੇ ਮੈਂਬਰ ਦੇ ਕੇ ਭਗਵੰਤ ਮਾਨ ਜੀ ਦੀ ਸਰਕਾਰ ਪੰਜਾਬ ਦੀ ਧਰਤੀ ਤੇ।
ਦਾ ਧੰਦਾ ਬਣ ਗਈ। ਅੱਜ ਉਸ ਖੇਤੀਬਾੜੀ ਨੂੰ ਉੱਪਰ ਚੁੱਕਣ ਲਈ, ਬਾਬੇ ਨਾਨਕ ਦੇ ਕਿੱਤੇ ਨੂੰ ਉੱਪਰ ਚੁੱਕਣ ਦੇ ਲਈ ਸਾਨੂੰ ਸਾਰੇ ਨੌਜਵਾਨਾਂ ਨੂੰ ਬਾਹਰ ਨਿਕਲ ਕੇ ਆਉਣਾ ਬੜਾ ਜ਼ਰੂਰੀ ਹੈ। ਆਪਾਂ ਨੂੰ ਬਾਰੀਆਂ ਬੰਨ੍ਹ ਕੇ ਇੱਥੇ ਅੰਦੋਲਨ ਦੇ ਵਿੱਚ ਆਉਣਾ ਬੜਾ ਜ਼ਰੂਰੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਨੌਜਵਾਨ ਕਹਿਣਗੇ ਕਿ ਸਾਡੇ ਪਿੰਡ ਦੇ ਵਿੱਚ ਆ ਕੇ ਨੌਜਵਾਨਾਂ ਨੂੰ ਪ੍ਰੇਰਿਤ ਕਰੋ ਅੰਦੋਲਨ ਵੱਲ, ਅਸੀਂ ਪ੍ਰੇਰਿਤ ਕਰਾਂਗੇ। ਦੁਬਾਰਾ ਫਿਰ ਮੈਂ ਇਹੀ ਗੱਲ ਸਰਕਾਰਾਂ ਨੂੰ ਕਹਿਣਾ ਚਾਹੁੰਦਾ ਵੀ ਜੇਕਰ ਸਾਡੇ ਬਾਪੂ ਜੀ ਨੂੰ ਕੁਝ ਹੋ ਗਿਆ, ਹੁਣ ਤੁਹਾਡੇ ਕੋਲੇ ਸਮਾਂ, ਤੁਹਾਡੇ ਕੋਲੇ ਟਾਈਮ ਹੈ, ਜੇਕਰ ਸਾਡੇ ਬਾਪੂ ਜੀ ਨੇ ਕੁਝ ਹੋ ਗਿਆ, ਅਸੀਂ ਕੋਈ ਵੀ ਰਾਜਨੀਤਿਕ ਲੀਡਰ ਅਸੀਂ ਉਹਨੂੰ ਮਾਫ ਨਹੀਂ ਕਰਨਾ। ਜੇਕਰ ਉਹਨੇ ਬਣਦਾ ਯੋਗਦਾਨ ਨਾ ਪਾਇਆ ਜਾਂ ਦਿੱਲੀ ਦੇ ਵਿੱਚ ਜਾ ਕੇ ਆਵਾਜ਼ ਨਾ ਉਠਾਈ, ਮੌਜੂਦਾ ਸਰਕਾਰ ਨੂੰ ਮੈਂ ਇਹ ਦੁਬਾਰਾ ਫਿਰ ਗੱਲ ਕਹਿਣਾ ਚਾਹੁੰਦਾ, ਤੁਸੀਂ ਦਸ ਪੰਦਰਾਂ ਵੀਹ ਦਿਨਾਂ ਨੂੰ ਦਿੱਲੀ ਦੇ ਵਿੱਚ ਜਾ ਕੇ ਕੇਜਰੀਵਾਲ ਲਈ ਵੋਟਾਂ ਮੰਗੋਗੇ, ਪਰ ਅੱਜ ਤੁਹਾਡੇ ਕੋਲੇ ਮੌਕਾ ਹੈ ਕਿ ਤੁਸੀਂ ਬਾਪੂ ਲਈ ਦਿੱਲੀ ਦੇ ਵਿੱਚ ਧਰਨਾ ਲਾਓ। ਜਿੰਨੇ ਵੀ ਐਮਐਲਏ ਨੇ, ਜਿੰਨੇ ਵੀ ਐਮਪੀ ਨੇਗੇ, ਜਿੰਨੇ ਵੀ ਮੌਜੂਦਾ ਐਮਪੀ ਨੇ ਜਾਂ ਹੋਰਾਂ ਪਾਰਟੀਆਂ ਦੇ ਐਮਪੀ ਨੇਗੇ, ਉਹਨਾਂ ਸਾਰਿਆਂ ਨੂੰ ਬੇਨਤੀ ਆ ਵੀ ਚਾਰ ਦਿਨਾਂ ਤੁਸੀਂ ਫਿਰ ਅੱਖਾਂ ਦੇ ਵਿੱਚੋਂ ਝੂਠੇ ਜਿਹੇ ਹੰਝੂ ਸੁੱਟੋਗੇ, ਆ ਕੇ ਮੀਡੀਆ ਦੇ ਵਿੱਚ ਵੱਡੀਆਂ ਵੱਡੀਆਂ ਗੱਲਾਂ ਕਰੋਗੇ। ਉੱਥੇ ਵੋਟਾਂ ਨੇ ਦਿੱਲੀ ਦੇ ਵਿੱਚ ਕਾਂਗਰਸ ਵਾਲੇ ਵੀ ਮੰਗਣ ਜਾਣਗੇ, ਝਾੜੂ ਵਾਲੇ ਵੀ ਮੰਗਣ ਜਾਣਗੇ, ਹੋਰ ਸਾਰੇ ਹੀ ਮੰਗਣ ਜਾਣਗੇ। ਪਰ ਜੇਕਰ ਤੁਸੀਂ ਦਿੱਲੀ ਦੇ ਵਿੱਚ ਜਾਣਾ ਤਾਂ ਤੁਸੀਂ ਬਾਪੂ ਜੀ ਲਈ ਜਾਓ, ਬਾਪੂ ਨੂੰ ਬਚਾਉਣ ਲਈ ਜਾਓ। ਦਿੱਲੀ ਦੇ ਵਿੱਚ ਧਰਨਾ ਲਾਉਣਾ ਤਾਂ ਬਾਪੂ ਨੂੰ ਬਚਾਉਣ ਲਈ ਲਾਓ, ਕਿਸਾਨੀ ਨੂੰ ਬਚਾਉਣ ਲਈ ਲਾਓ, ਜਵਾਨੀ ਨੂੰ ਬਚਾਉਣ ਲਈ ਲਾਓ। ਉੱਥੇ ਲੀਡਰਾਂ ਲਈ ਵੋਟਾਂ ਮੰਗਦੇ ਫਿਰੋਗੇ ਤੇ ਲਈ ਕੀ ਫਾਇਦਾ? ਸਾਡੇ ਪੰਜਾਬ ਲਈ ਖੜਨਾ, ਇਹ ਗੱਲ ਮੇਰੀ ਸਹੀ ਹੈ ਜਾਂ ਨਹੀਂ? ਪੰਜਾਬ ਸਰਕਾਰ ਜਿੰਨੇ ਵੀ ਲੀਡਰ ਨੇ ਇਹਨਾਂ ਨੂੰ ਦਿੱਲੀ ਦੇ ਵਿੱਚ ਧਰਨਾ ਲਾਉਣਾ ਚਾਹੀਦਾ ਕਿ ਨਹੀਂ ਲਾਉਣਾ ਚਾਹੀਦਾ? ਹੱਥ ਖੜੇ ਕਰਕੇ ਦੱਸੋ।
ਸਾਡੇ ਬਾਪੂ ਜੀ ਬੈਠੇ ਨੇਗੇ ਇੱਥੇ। ਬਾਪੂ ਜੀ ਨੂੰ ਜੇ ਕੁਝ ਹੋ ਗਿਆ, ਅਸੀਂ ਦਿਲੋਂ ਪਿਆਰ ਕਰਦਾ ਸਾਰਾ ਪੰਜਾਬ, ਤਾਂ ਫਿਰ ਅਸੀਂ ਕਿਸੇ ਨੂੰ ਮਾਫ ਨਹੀਂ ਕਰਨਾ। ਅਗਲੀ ਗੱਲ ਲੋਕਾਂ ਨੂੰ ਹੈ, ਅਗਲੀ ਗੱਲ ਸਾਡੇ ਸਾਰੇ ਹੀ ਲੀਡਰਾਂ ਨੂੰ ਹੈ, ਕਿਉਂਕਿ ਮੈਂ ਜਿੰਨੇ ਵੀ ਹੋਰਾਂ ਜਿਹੜੀਆਂ ਜਥੇਬੰਦੀਆਂ ਨਾਲ ਸੰਬੰਧਿਤ ਰੱਖਣ ਵਾਲੇ ਲੀਡਰ ਨੇ, ਮੈਂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਮੈਂ ਸਾਰੇ ਜਥੇਬੰਦੀਆਂ ਦੇ ਨਾਲ ਚੱਲਦਾ ਆ। ਮੇਰੇ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਆ, ਆਪੋ ਆਪਣੀਆਂ ਛੋਟੇ ਮੋਟੇ ਗਿਲੇ ਸ਼ਿਕਵੇ ਛੱਡ ਕੇ ਬਹੁਤ ਸਾਰੇ ਆਗੂ ਆ ਗਏ ਤੇ ਬਹੁਤ ਸਾਰਿਆਂ ਨੂੰ ਆਉਣਾ ਚਾਹੀਦਾ। ਇਹ ਜਿਹੜਾ ਸਾਰਾ ਹੀ ਤੁਹਾਨੂੰ ਅੰਦੋਲਨ ਨੂੰ ਵੱਡਾ ਕਰਨਾ ਚਾਹੀਦਾ। ਅੰਦੋਲਨ ਵੱਡਾ ਵੈਸੇ ਤਾਂ ਹੋ ਗਿਆ, ਪੰਜਾਬ ਦੇ ਵਿੱਚ ਘਰ ਘਰ ਦੇ ਵਿੱਚ ਗੱਲ ਚੱਲ ਗਈ, ਕਿਉਂਕਿ ਜਿਹੜੇ ਆਗੂ ਨੇ ਆਪਣਾ ਤਨ ਮਨ ਧਨ ਸਾਰਾ ਕੁਝ ਸਮਰਪਿਤ ਪੰਜਾਬ ਲਈ ਕਰਤਾ, ਸਾਰਾ ਕੁਝ ਸਮਰਪਿਤ ਕਰਤਾ, ਹੋਰ ਤੁਹਾਨੂੰ ਸਰਟੀਫਿਕੇਟ ਕਿੱਥੋਂ ਚਾਹੀਦਾ? ਜਿੱਥੇ ਕੋਈ ਸਰਟੀਫਿਕੇਟ ਬਣਦਾ, ਉਹ ਬਣਾ ਕੇ ਲਿਆ ਦਿੰਦੇ ਆ। ਸਾਡੇ ਬਾਪੂ ਜੀ ਨੇ ਪੰਤਾਲੀ ਸਾਲ ਤੋਂ ਲਗਾਤਾਰ ਸਾਡੇ ਪੰਜਾਬ ਦੀ ਲੜਾਈ, ਸਾਡੀ ਕਿਸਾਨੀ ਦੀ ਲੜਾਈ, ਸਾਡੀ ਜਵਾਨੀ ਦੀ ਲੜਾਈ ਲੜਦੇ ਆ ਰਹੇ ਨੇ। ਅੱਜ ਬਾਪੂ ਨੇ ਆਪਣਾ ਆਪ ਸਮਰਪਿਤ ਕਰਕੇ ਸਾਰਾ ਕੁਝ ਬੈਠਾ। ਆਓ ਲੋਕੋ, ਇਕੱਠੇ ਹੋ ਕੇ ਬਾਪੂ ਜੀ ਦਾ ਸਾਥ ਦਈਏ ਤੇ ਆਪਣੀ ਕਿਸਾਨੀ ਦਾ, ਆਪਣੀ ਜਵਾਨੀ ਦਾ ਸਾਥ ਦਈਏ। ਨੌਜਵਾਨੋ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੱਡੇ ਕਾਫਲੇ ਆਪਾਂ ਲੈ ਕੇ ਆਉਣੇ ਆ, ਅੰਦੋਲਨ ਨੂੰ ਹੋਰ ਵੱਡਾ ਕਰਨਾ। ਆਉਣ ਬਾਈ ਇੱਕੋ ਹੀ ਗੱਲ ਬਸ ਲਾਸਟ ਤੇ ਕਹਿਣਾ ਚਾਹੁੰਦਾ ਜੀ, ਦੇਖੋ ਹੁਣ ਇਕੱਠ ਬਹੁਤ ਆਉਣੇ, ਹੁਣ ਇਹਨੂੰ ਪੰਡਾਲ ਨੂੰ ਖੋਲ ਦਿਓ, ਇਧਰੋਂ ਵੀ ਖੋਲ ਦਿਓ, ਆਉਣ ਵਾਲੇ ਦਿੱਕਤ ਆਉਂਦੇ, ਤੁਸੀਂ ਕਿਸੇ ਵੀ ਚੀਜ਼ ਦਾ ਘਬਰਾਓ ਨਾ। ਮੈਂ ਬਾਪੂ ਨੂੰ ਵਿਸ਼ਵਾਸ ਦਿਵਾਉਣਾ, ਨੌਜਵਾਨ ਤੁਹਾਡੇ ਨਾਲ ਆ, ਹੁਣ ਮੂਹਰੇ ਨਿਕਲ ਕੇ ਤੁਹਾਡੇ ਤੋਂ ਕੁਰਬਾਨੀਆਂ ਦੇਊਗੀ। ਬਾਪੂ ਜੀ ਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖਣ ਕਿ ਸੱਚੇ ਪਾਤਸ਼ਾਹ ਸਾਡੇ ਬਾਪੂ ਨੂੰ ਕੁਛ ਨਾ ਹੋਏ, ਸਾਨੂੰ ਪਹਿਲਾਂ ਜੋ ਕੁਛ ਹੋ ਜੇ। ਇਸ ਕਰਕੇ ਸਾਰਾ ਧੰਨਵਾਦ। ਬਾਪੂ ਜੀ ਲਈ ਇੱਕ ਬਸ ਲਾਸਟ ਤੇ ਜੈਕਾਰਾ, ਬਾਪੂ ਦੀ ਚੜ੍ਹਦੀ ਕਲਾ ਲਈ ਸਾਰਿਆਂ ਨੇ ਹੱਥ ਖੜੇ ਕਰਕੇ ਜੈਕਾਰਾ ਛੱਡ ਦੇਣਾ। ਬੋਲੇ ਸੋ ਸਾਰੇ ਜਿੰਨੇ ਵੀ ਨੌਜਵਾਨ ਮੇਰੇ ਨਾਲ ਆਏ ਨੇਗੇ।